ਦਿੰਦੇ ਆ ਤੇ ਬਹੁਤ ਹੀ ਅਕਾਲ ਪੁਰਖ ਦੀ ਕਿਰਪਾ ਹੈ। ਇਸ ਤੋਂ ਵੱਧ ਮਤਲਬ ਮਹਾਰਾਜ ਅੱਗੇ ਅਸੀਂ ਕੁਝ ਮੰਗ ਨਹੀਂ ਸਕਦੇ ਅਕਾਲ ਪੁਰਖ ਤੋਂ, ਤੇ ਬਸ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਜਦੋਂ ਵੀ ਕਿਤੇ ਗੁਰੂ ਘਰ ਜਾਂਦੇ ਹਾਂ। ਤੇ ਬਸ ਤੁਹਾਡੇ ਸਾਰਿਆਂ ਦਾ ਬਸ ਅਸੀਂ ਧੰਨਵਾਦ ਹੀ ਕਰ ਸਕਦੇ ਹਾਂ। ਤੇ ਤੁਸੀਂ ਵੀ ਪਹਿਲੀ ਵਾਰੀ ਇਦਾਂ ਦੀ ਚੀਜ਼ ਦੇਖੀ ਹੋਣੀ ਹੈ ਜਦੋਂ ਦੀਆਂ ਪੰਜਾਬੀ ਫਿਲਮਾਂ ਰਿਲੀਜ਼ ਹੋਈਆਂ। ਸੋ ਸਾਰਾ ਜਿਹੜਾ ਸ਼੍ਰੇਅ ਸਾਡੀ ਟੀਮ ਨੂੰ ਜਾਂਦਾ ਹੈ ਤੇ ਅਸੀਂ ਟਿਪਸ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੀਆਂ ਸਾਰੀਆਂ ਟੀਮਾਂ ਦਾ, ਵਿੱਕੀ ਭਾਈ ਦੀ ਟੀਮ ਦਾ, ਸਰਪੰਚ ਦੀ ਟੀਮ ਦਾ, ਸਾਰਿਆਂ ਦੀ ਟੀਮ ਦਾ। ਸੋ ਸਾਰਿਆਂ ਦੇ ਕਰਕੇ ਜਿਹੜੇ ਆਪਣੇ ਆਪ ਮੇਲੇ ਨੇ, ਹੋਪਫੁਲੀ ਹੁਣ ਅਗਲੀਆਂ ਫਿਲਮਾਂ ਦੇ ਜਿਹੜੇ ਪ੍ਰੋਡਿਊਸਰਸ ਤੇ ਐਕਟਰਸ ਹੋਇਆ ਕਰਨਗੇ, ਉਹ ਇਦਾਂ ਹੀ ਰੌਣਕ ਮੇਲਾ ਲਾ ਕੇ ਰੱਖਿਆ ਕਰਨਗੇ, ਕਿਉਂਕਿ ਇੱਕ ਅੱਧਾ ਦਿਨ 10-12 ਦਿਨਾਂ 'ਚ ਨਾ ਇੱਕ ਅੱਧਾ ਦਿਨ ਐਂਟਰਟੇਨਮੈਂਟ ਵਾਲਾ ਜ਼ਰੂਰੀ ਹੁੰਦਾ। ਸੋ ਬਾਕੀ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਜਿਹੜੇ ਜਣੇ ਇੱਥੇ ਪਹੁੰਚੇ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਆ ਸਕੇ ਉਹਨਾਂ ਨੂੰ ਬੇਨਤੀ ਹੈ ਵੀ ਪਲੀਜ਼ ਮਾੜਾ ਚੰਗਾ ਜੈਲਸੀ 'ਚ ਨਾ ਲਿਖ ਦਿਓ। ਜਿੱਦਾਂ ਦੀ ਤੁਹਾਨੂੰ ਫਿਲਮ ਚੰਗੀ ਲੱਗੂਗੀ, ਅਗਲੀ ਵਾਰੀ ਤੁਹਾਡੇ ਨਾਲ ਖੇਡ ਦਾਂਗੇ। ਹੱਥ ਬੰਨ੍ਹ ਕੇ ਬੇਨਤੀ ਹੈ, ਬਹੁਤ ਸ਼ਾਰਟ ਟਾਈਮ ਪੀਰੀਅਡ ਤੇ ਅਸੀਂ ਪਹੁੰਚੇ ਹਾਂ, ਕਿਤੇ ਕੱਲ੍ਹ ਨੂੰ ਇਹ ਹੋਵੇ ਬਹੁਤ ਮਾੜੀ ਫਿਲਮ ਹੈ ਜੀ ਇਹਨਾਂ ਦੀ।
ਵੀ ਫਲਾਣਿਆਂ ਨਾਲ ਜ਼ਿਆਦਾ ਨੱਚਦੇ ਨੇ, ਸਾਡੇ ਨਾਲ ਨੱਚੇ ਨਹੀਂ।
ਨੱਚੇ ਨਹੀਂ ਆ, ਚਮਚੇ ਵਾਲੀ ਗੇਮ ਨਹੀਂ ਖਿਡਾਈ, ਮੈਂ ਤਾਂ ਰੱਸਾ ਕੱਸੀ 'ਚ ਪਿੱਛੇ ਰਹਿ ਗਿਆ ਸੀ, ਹਾਰ ਕੇ ਮੈਂ ਤਾਂ ਤੁਹਾਨੂੰ ਮਾੜਾ ਲਿਖੂ।
ਗਿੱਪੀ ਨੇ ਜਾਣ ਕੇ ਕੁਰਸੀ ਚੱਕੀ ਸੀ।
ਰੱਸਾ ਕੱਸੀ 'ਚ ਮੈਂ ਹਾਰ ਗਿਆ ਜੀ, ਇਹਨਾਂ ਦੀ ਫਿਲਮ ਮਾੜੀ ਹੈ। ਸੋ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਬਾਕੀ ਗਿੱਪੀ ਭਾਈ ਤੁਹਾਨੂੰ ਦੋ ਚਾਰ ਸ਼ਬਦ ਕਹਿੰਦੇ ਆ ਤੇ thank you so much.
Bus thank you ਜੀ, ਐਮੀ ਨੇ ਸਾਰਾ ਕੁਝ ਕਹਿ ਦਿੱਤਾ। ਔਰ ਵੈਸੇ ਤਾਂ ਹਰ ਫਿਲਮ 'ਚ ਚਾਹੀਦਾ ਇਦਾਂ ਦਾ ਰੌਣਕ ਮੇਲਾ। ਆਪਾਂ ਜਦੋਂ ਵੀ ਇਕੱਠੇ ਹੁੰਦੇ ਆ, ਕਦੇ ਐ ਕੋਈ ਤੁਹਾਡੇ ਨਾਲ ਗੱਲ ਹੀ ਨਹੀਂ ਹੋਈ। ਕਈ ਵਾਰੀ ਇਦਾਂ ਲੱਗਦਾ ਹੁੰਦਾ ਕਿ ਆਪਾਂ ਸਾਲਾਂ ਦੇ ਇੱਕ ਦੂਜੇ ਨੂੰ ਜਾਣਦੇ ਆ, ਪਰ ਫਿਰ ਵੀ ਉਵੇਂ ਨਹੀਂ ਜਾਣਦੇ। ਇੱਕ ਦੀਵਾਰ ਜਿਹੀ ਵਿੱਚ ਰਹਿੰਦੀ ਆ, ਕੰਧ ਬਣੀ ਰਹਿੰਦੀ ਆ, ਹਨਾ। ਸੋ ਐਤਕੀ ਕੋਸ਼ਿਸ਼ ਕੀਤੀ ਆ ਵੀ ਉਹ ਕੰਧ ਢਵੇ। ਤੇ ਕਿਉਂਕਿ ਤੁਸੀਂ ਹਮੇਸ਼ਾ ਮੈਂ ਨੋਟਿਸ ਕਰਦਾ ਵਾਂ ਕਈ ਵਾਰੀ ਕੀ ਹੈ ਕਿ ਤੁਸੀਂ ਕਈ ਚੀਜ਼ਾਂ ਬਹੁਤ ਪਰਸਨਲੀ ਲੈ ਕੇ ਵੀ ਸਾਡੇ ਲਈ ਕਰਦੇ ਹੋ ਕਿ ਯਾਰ ਆਹ ਚੀਜ਼ ਨੂੰ ਆਪਾਂ ਐਂ ਕਰੀਏ, ਕਿਉਂਕਿ ਅਸੀਂ ਅੱਜ ਵੀ ਸਵੇਰੇ ਗੱਲ ਕਰਦੇ ਸੀ, ਮੈਂ ਕਿਹਾ ਜਿੰਨੇ ਜਣੇ ਇਹ ਆਏ ਨੇ ਨਾ, ਖਾਸ ਕਰਕੇ ਮੈਂ ਇੱਥੇ ਹਮੇਸ਼ਾ ਸਿਫਤ ਕਰਦਾ ਉਹਨਾਂ ਟਿਪਸ ਵਾਲਿਆਂ ਨੂੰ, ਮੈਂ ਕਹਿ ਵੀ ਰਿਹਾ ਸੀ, ਮੈਂ ਕਿਹਾ ਸਾਡੀ ਪ੍ਰੈਸ ਇੱਦਾਂ ਦੀ ਆ, ਜੇ ਅਸੀਂ ਫਿਲਮਾਂ ਨੂੰ ਪਿਆਰ ਕਰਦੇ ਹਾਂ ਤਾਂ ਉਹ ਸਾਡੇ ਨਾਲੋਂ ਚਾਰ ਗੁਣਾ ਵੱਧ ਪਿਆਰ ਕਰਦੇ ਨੇ। ਮੈਂ ਕਿਹਾ ਉਹ ਆਪਣਾ ਸਮਝ ਕੇ ਹਰ ਚੀਜ਼ ਨੂੰ ਕਰਦੇ ਨੇ। ਔਰ ਸਾਡਾ ਅੱਜ ਸੱਚੀ ਅੱਜ ਜੀ ਲੱਗਿਆ ਸਾਡਾ ਵੀ ਰੌਣਕ ਮੇਲਾ ਕਰਕੇ, ਕਿਉਂਕਿ ਇੰਨੇ ਦਿਨਾਂ ਦੇ ਇੱਕ ਹੀ ਚੀਜ਼ ਕਰੀ ਜਾਂਦੇ ਸੀਗੇ, ਹਨਾ। ਤੇ ਬਹੁਤ ਵਧੀਆ ਲੱਗਿਆ। ਔਰ ਬਾਕੀ ਘਰ ਘਰ ਜਾਣ ਦਾ Experience ਸੱਚੀ ਵਧੀਆ ਸੀ। ਉਧਰ ਬੈਠੇ ਮੈਂ ਕਿਹਾ ਯਾਰ ਆਪਾਂ ਹਮੇਸ਼ਾ ਆਡੀਅੰਸ ਨੂੰ ਆਪਣੇ ਕੋਲ ਬੁਲਾਉਂਦੇ ਆ ਕਿ ਆਓ ਸਾਡਾ ਸ਼ੋਅ ਹੈ, ਫਲਾਣ ਹੈ, ਭਾਵੇਂ ਕੁਝ ਘਰਾਂ 'ਚ ਜਾ ਹੋਵੇ, ਆਪਾਂ ਚੱਲੀਏ, ਆਪਾਂ ਜਾਈਏ ਉਹਨਾਂ ਦੇ। ਹੁਣ ਤਾਂ ਅਸੀਂ ਅੱਜ ਇੱਥੇ ਪੰਜਾਬ ਦੇ ਸਾਰੇ ਪਿੰਡਾਂ 'ਚ ਗਏ ਆ, ਅੱਜ ਅਸੀਂ ਦੁਬਾਰਾ ਵੀਡੀਓ ਪਾ ਰਹੇ ਹਾਂ, ਹਾਲੇ ਅਸੀਂ ਦੱਸਿਆ ਨਹੀਂ। ਹੁਣ ਅਸੀਂ ਕੈਨੇਡਾ ਵੀ ਘਰ ਘਰ 'ਚ ਜਾਵਾਂਗੇ 18 ਤਰੀਕ ਤੋਂ, ਤੇ 18 ਨੂੰ ਉੱਥੇ ਪਹੁੰਚ ਜਾਣਾ। ਕੈਨੇਡਾ ਜਾ ਕੇ ਵੀ ਅਸੀਂ ਉੱਥੇ ਦੇ ਵੀ ਹੁਣ ਬੰਦੇ ਚੂਜ਼ ਕਰਨ ਲੱਗੇ ਹਾਂ ਕੁਝ ਰੈਂਡਮ, ਕਿਉਂਕਿ ਅਸੀਂ ਇੰਸਟਾਗ੍ਰਾਮ ਤੋਂ ਰੈਂਡਮ ਰੈਂਡਮ ਬੰਦੇ ਕੱਢੇ ਸੀ, ਉਹਨਾਂ ਦੀਆਂ ਪਰਚੀਆਂ ਪਾ ਪਾ ਕੇ ਜਾਂਦੇ ਸੀ, ਅੱਜ ਇਹਨਾਂ ਦੇ ਚੱਲ ਜੀਏ, ਅੱਜ ਉਹਨਾਂ ਦੇ ਚੱਲ ਜੀਏ। ਸੋ ਉੱਥੇ ਵੀ ਜਾਵਾਂਗੇ, ਕੋਸ਼ਿਸ਼ ਕਰਾਂਗੇ ਹਰ ਫਿਲਮ ਦੇ ਵਿੱਚ ਲੋਕਾਂ ਦੇ ਘਰ ਘਰ ਹੋ ਕੇ ਆਇਆ ਕਰੀਏ।
ਬਹੁਤ ਵਧੀਆ।
ਤੇ ਅਸੀਂ ਭਾਜੀ ਨੇ ਜਿਵੇਂ ਪ੍ਰੈਸ ਦੀ ਗੱਲ ਕੀਤੀ ਹੈ ਨਾ, ਤੇ ਸਾਡੇ ਬੰਦੇ ਗੱਲ ਕਰਦੇ ਸੀ, ਕਹਿੰਦੇ ਯਾਰ ਪ੍ਰੀਮੀਅਰ ਨਹੀਂ ਹੋਣਾ, ਇਹ ਨਹੀਂ ਹੋਣਾ ਹਨਾ, ਵੀ ਇੱਦਾਂ ਇੱਕ ਦਿਨ ਪਹਿਲਾਂ ਆ, ਫਿਲਮ ਦੇ ਬਾਰੇ ਮਾੜਾ ਚੰਗਾ ਲਿਖ ਦਿੰਦੇ ਆ ਲੋਕ ਜਾਣ ਕੇ, ਜਿਹਨੇ ਕਈ ਪੈਸੇ ਮੰਗਦੇ ਨੇ, ਇੱਦਾਂ ਕਰਦੇ ਆ। ਮੈਂ ਭਾਜੀ ਨਾਲ ਗੱਲ ਕਰਦਾ ਸੀ, ਮੈਂ ਕਿਹਾ ਯਾਰ ਸਾਡੇ ਭਾਜੀ ਵੀ ਕਹਿੰਦੇ, ਸਾਡੇ ਬੰਦੇ ਇੱਦਾਂ ਦੇ ਨਹੀਂ ਹੈਗੇ, ਸਾਡੇ ਬੰਦੇ ਬਹੁਤ ਚੜ੍ਹਦੀ ਕਲਾ ਵਾਲੇ ਆ, ਪੰਜਾਬ ਵਾਲੇ ਸਾਨੂੰ ਬਹੁਤ ਪਿਆਰ ਕਰਦੇ ਆ, ਉਹਨਾਂ ਨੂੰ ਜਿੱਦਾਂ ਦੀ ਫਿਲਮ ਲੱਗਦੀ ਹੈ, ਉਹਨਾਂ ਨੂੰ ਚੰਗੀ ਲੱਗੇ ਮਾੜੀ ਲੱਗੇ, ਉਹ ਉੱਦਾਂ ਦਾ ਲਿਖਦੇ ਆ, ਇੱਦਾਂ ਨਹੀਂ ਗਾ ਵੀ ਉਹ ਜਾਣ ਬੁੱਝ ਕੇ ਕੁਝ ਮਾੜਾ ਚੰਗਾ ਲਿਖ ਦੇਣਗੇ। ਬਾਕੀ ਇਹੀ ਸਾਡੀ ਜਿਹੜੀ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਜਿਵੇਂ ਵੀ ਤੁਹਾਡਾ ਪੁਆਇੰਟ ਆਫ View ਆ ਫਿਲਮ ਨੂੰ ਲੈ ਕੇ, ਤੁਸੀਂ ਆਪਦਾ ਜ਼ਰੂਰ ਲਿਖਿਓ। ਬਸ ਇੱਕ ਹੀ ਬੇਨਤੀ ਆ, ਉਹ ਹਰ ਵਾਰੀ ਕਰਦੇ ਆ ਆਪਾਂ, ਤੇ ਉਹ ਇੰਨੇ ਕੁ ਸਿਆਣੇ ਵੀ ਤੁਸੀਂ ਹੈਗੇ ਆ, ਤੁਹਾਨੂੰ ਪਤਾ ਹੀ ਹੈ ਵੀ ਫਿਲਮ ਦੀ ਸਟੋਰੀ ਬਾਰੇ ਨਹੀਂ ਕੁਝ ਲਿਖਣਾ ਹੁੰਦਾ। ਉਹੀ ਵੀ ਬਾਹੁਬਲੀ ਕੋ ਕਟੱਪਾ ਨੇ ਕਿਉਂ ਮਾਰਾ, ਬਸ ਜੋ ਮੇਨ ਗੱਲ ਦੱਸ ਦੋਗੇ ਵੀ ਕਿਉਂ ਕੀਤੀ ਹੈ, ਫਿਰ ਉਹ ਜਮਾਂ ਉਹ ਹੋ ਜਾਣਾ ਹਨਾ।
ਇੱਕ ਜੋਲ ਕਾਤਲ ਹੈ।
ਹਾਂ, ਉਹ ਨਹੀਂ ਲਿਖਣਾ, ਉਹ ਤੁਸੀਂ ਸਿਆਣੇ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਜਿੱਦਾਂ ਗਿੱਪੀ ਭਾਈ ਨੇ ਦੱਸਿਆ, ਕੈਨੇਡਾ ਅਸੀਂ ਜਾ ਰਹੇ ਹਾਂ, ਜਦੋਂ ਫਿਲਮ ਰਿਲੀਜ਼ ਹੋ ਗਈ, ਮੈਂ ਪਹਿਲਾਂ 17 18 ਤਰੀਕ ਦੇ ਗੇੜ ਅਸੀਂ ਚੜ੍ਹ ਜਾਣਾ ਜਹਾਜ਼ੋ ਜਹਾਜ਼ੀ, ਤੇ ਫਿਰ ਉੱਥੇ ਪਹੁੰਚ ਕੇ, ਮਤਲਬ ਕਿ 17 ਨੂੰ ਪਹੁੰਚ, 17 ਨੂੰ ਚੜ੍ਹੇ ਤਾਂ 17 ਨੂੰ ਪਹੁੰਚ ਜਾਣਾ, 18 ਨੂੰ, 17 ਨੂੰ ਚੜ੍ਹੇ 18 ਨੂੰ ਪਹੁੰਚ ਜਾਣਾ।
ਹਾਂ, 17 ਰਾਤ ਨੂੰ ਨਿਕਲ ਜਾਣਾ।
ਤੇ ਉੱਥੇ ਕਿਤੇ ਵੀ ਕੈਨੇਡਾ, ਮਤਲਬ ਬੇਸ਼ੱਕ ਵੈਨਕੂਵਰ, ਟੋਰਾਂਟੋ, ਕੈਲਗਰੀ, ਐਡਮਿੰਟਨ, ਤੇ ਉਹ ਜਿੱਥੇ ਵੀ ਸਬੱਬ ਬਣਿਆ, ਜਿੱਥੋਂ ਦਾ ਵੀ ਜਿਹੜੀ ਪਰਚੀ ਪਈ ਆਈ, ਤੇ ਉੱਥੋਂ ਅਸੀਂ ਫਲਾਈ ਕਰਕੇ ਉਹਨਾਂ ਦੇ ਘਰੇ ਜਾ ਕੇ ਚਾਹ ਪਾਣੀ ਪੀ ਕੇ ਆਵਾਂਗੇ, ਪ੍ਰਸ਼ਾਦਾ ਪਾਣੀ ਛਕ ਕੇ ਆਵਾਂਗੇ, ਤੇ ਤੁਹਾਨੂੰ ਵੀਡੀਓਜ਼ ਭੇਜਾਂਗੇ ਤੇ ਤੁਸੀਂ ਵੀ ਸ਼ੇਅਰ ਕਰਿਓ। ਤੇ ਕਿਉਂਕਿ ਅਸੀਂ ਪਹਿਲੋਂ ਵੀ, ਕਿਉਂਕਿ ਕਾਫੀ ਜਣੇ ਨਾ ਬਲੀਵ ਨਹੀਂ ਸੀ ਕਰਦੇ, ਕਮੈਂਟਸ ਆਉਂਦੇ ਸੀ ਵੀ ਨਹੀਂ ਆਉਣਾ, ਤੁਸੀਂ ਜਾਣ ਕੇ ਕਮੈਂਟ ਕਰ, ਜਾਣ ਕੇ ਮਤਲਬ ਤੁਸੀਂ ਵੀਡੀਓ ਵਾਇਰਲ ਕਰਨ ਦੇ ਚੱਕਰ 'ਚ ਕਹਿ ਰਹੇ ਹੋ ਆਉਣਾ, ਆਉਣਾ ਤਾਂ ਤੁਸੀਂ ਕਿਸੇ ਹੈ ਨਹੀਂ। ਤੇ ਐਕਚੁਅਲ ਤੁਸੀਂ ਬਲੀਵ ਨਹੀਂ ਕਰਨਾ, ਅਸੀਂ ਐ ਨਹੀਂ ਗਏ ਵੀ ਕਿਸੇ ਦੇ ਘਰੇ ਰਿਸ਼ਤੇਦਾਰ ਦੇ ਵਗ ਗਏ ਜਾਂ ਕਿਸੇ ਦੇ ਨਾ, ਅਸੀਂ ਰੈਂਡਮਲੀ ਚੂਜ਼ ਕੀਤਾ ਤੇ ਐਕਚੁਅਲ ਅਸੀਂ ਮਤਲਬ ਆਪਣੇ ਚਾਹਣ ਵਾਲਿਆਂ ਦੇ ਘਰੇ ਗਏ ਹਾਂ। ਚਲੋ ਪਿਆਰ ਤਾਂ ਸਾਰੇ ਲੋਕ ਕਰਦੇ ਆ, ਸਾਡੀ ਫੈਮਿਲੀ ਮੈਂਬਰਸ ਨੇ ਜਿਹੜੇ, ਉਹਨਾਂ ਦੇ ਵੀ ਸੱਜਣ ਮਿੱਤਰ ਕਰਦੇ, ਬਟ ਅਸੀਂ ਐਕਚੁਅਲੀ ਫੈਨਸ ਨੂੰ ਲੱਭਿਆ ਉੱਥੋਂ ਤੇ ਅਸੀਂ ਉਹਨਾਂ ਦੇ ਘਰੋਂ ਘਰੀ ਗਏ ਤੇ ਐਕਚੁਅਲ 'ਚ ਸਾਨੂੰ ਮਾਣ ਮਹਿਸੂਸ ਹੋਇਆ ਜਾ ਕੇ ਉੱਥੇ। ਤੇ ਕੈਨੇਡਾ ਵੀ ਅਸੀਂ ਕਰਾਂਗੇ ਤੇ ਬਾਬਾ ਸੁੱਖ ਰੱਖੇ। ਕੈਨੇਡਾ, ਅਮਰੀਕਾ, ਮਤਲਬ ਕੈਨੇਡਾ ਦਾ ਅਸੀਂ ਚੂਜ਼ ਕਰ ਲਿਆ। ਤੇ ਬਾਕੀ ਤੁਹਾਨੂੰ ਅਸੀਂ ਨਵੀਂ ਗੱਲ ਅਸੀਂ ਮੋਸਟ ਪ੍ਰੋਬਬਲੀ ਇੱਕ ਅੱਧੇ ਦਿਨ ਤੱਕ ਦੱਸ ਸਕਦੇ ਹਾਂ ਵੀ ਕੁੜੀਆਂ ਜੇ ਕਿਸੇ ਪਾਸੇ ਨੂੰ ਐਗਰੀ ਕਰਦੀਆਂ ਨੇ, ਆਸਟ੍ਰੇਲੀਆ, ਨਿਊਜ਼ੀਲੈਂਡ ਨੂੰ, US ਨੂੰ, ਇੰਗਲੈਂਡ ਨੂੰ, ਦੁਬਈ, ਕਿਤੇ ਵੀ ਗਈਆਂ ਤਾਂ ਇਹਨਾਂ ਨੂੰ ਚੜਾ ਦਿਆਂਗੇ। ਹੋਰ ਨਹੀਂ ਇੱਧਰ ਸ਼੍ਰੀਲੰਕਾ ਚੜਾ ਦਿਆਂਗੇ ਤੇ ਨਾ ਮੰਨੀਆਂ ਸ਼੍ਰੀਲੰਕਾ ਭੇਜ ਦਿਆਂਗੇ, ਕੈਨੇਡਾ ਘੁੰਮ ਆਉਣਗੇ ਜਾ ਕੇ। ਹਾਂ ਹਾਂ ਜੀ ਹਾਂ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਬਾਂਦਰ ਕਿੱਲਾ, ਚਲੋ ਆਓ ਜੀ, ਬਾਂਦਰ ਕਿੱਲੇ ਦਿਖਾ ਦਈਏ। ਅੱਛਾ, ਉਹ ਸਟਾਪੂ ਵੀ ਹੈ, ਹਾਂ, ਸਟਾਪੂ ਵੀ।
ਬਾਂਦਰ ਕਿੱਲਾ ਤਾਂ ਸਾਨੂੰ ਯਾਦ ਹੈ।
ਓਕੇ, ਸੋ ਗਿੱਪੀ ਭਾਈ, ਤੁਸੀਂ ਕਿਹਾ।